ਘਰਵਾਲੀ ਰੀਲਾਂ ਬਣਾਉਣ ਦੀ ਸ਼ੌਕੀਨ ਸੀ, ਜਿਸ ਕਰਕੇ ਉਸ ਦਾ ਪਤੀ ਖੁਦਕੁਸ਼ੀ ਕਰ ਗਿਆ, ਕਿਉਂਕਿ ਰੀਲਾਂ ਤੇ ਆਉਣ ਵਾਲੇ ਅਸ਼ਲੀਲ ਕਮੈਂਟ ਉਹ ਸਹਾਰ ਨਾ ਸਕਿਆ। ਸੋਸ਼ਲ ਮੀਡੀਆ ਕਹਿੰਦੇ ਨੇ ਕਿ ਜੇਕਰ ਢੰਗ ਦੇ ਨਾਲ ਵਰਤਿਆ ਜਾਵੇ ਤਾਂ ਬੜੇ ਕੰਮ ਦੀ ਚੀਜ਼ ਹੈ, ਪਰ ਜੇਕਰ ਬੇਲੋੜੀ ਇਸ ਦੀ ਵਰਤੋਂ ਕੀਤੀ ਜਾਵੇ ਤਾਂ ਜ਼ਿੰਦਗੀਆਂ ਬਰਬਾਦ ਵੀ ਸੋਸ਼ਲ ਮੀਡੀਆ ਹੀ ਕਰਦਾ ਹੈ। ਐਸਾ ਇੱਕ ਮਾਮਲਾ ਰਾਜਸਥਾਨ ਤੋਂ ਸਾਹਮਣੇ ਆਇਆ ਹੈ, ਜਿੱਥੇ ਸਿਧਾਰਥ ਨਾਮਕ ਨੌਜਵਾਨ ਨੇ ਸਿਰਫ ਇਸ ਕਰਕੇ ਖੁਦਕੁਸ਼ੀ ਕਰ ਲਈ ਕਿਉਂਕਿ ਉਸ ਦੀ ਪਤਨੀ ਰੀਲਾਂ ਬਣਾਉਣ ਦੀ ਸ਼ੌਕੀਨ ਸੀ। ਪਰ ਸਿਧਾਰਥ ਅਜਿਹਾ ਕਰਨ ਤੋਂ ਆਪਣੀ ਪਤਨੀ ਨੂੰ ਰੋਕਿਆ ਕਰਦਾ ਸੀ। ਜਦੋਂ ਨਾ ਰੁਕੀ ਤਾਂ ਅਖੀਰ ਸਿਧਾਰਥ ਨੇ ਖੁਦਕੁਸ਼ੀ ਕਰ ਲਈ। ਦਰਅਸਲ ਸਿਧਾਰਥ ਰਾਜਸਥਾਨ ਦੇ ਅਲਵਰ ਦੇ ਰੈਣੀ ਖੇਤਰ ਦੇ ਵਿੱਚ ਪੈਂਦੇ ਪਿੰਡ ਨੰਗਲ ਬਸਤਾ ਰਹਿਣ ਵਾਲਾ ਸੀ, ਜਿਹੜਾ ਕਿ ਇੱਕ ਸਰਕਾਰੀ ਮੁਲਾਜ਼ਮ ਸੀ। ਪੁਲਿਸ ਦੇ ਅਨੁਸਾਰ ਸਿਧਾਰਥ ਮੈਡੀਕਲ ਵਿਭਾਗ ਦੇ ਵਿੱਚ LDC ਦੇ ਅਹੁਦੇ ਤੇ ਕੰਮ ਕਰਦਾ ਸੀ। ਸਿਧਾਰਥ ਦਾ ਵਿਆਹ ਮਾਇਆ ਨਾਮਕ ਔਰਤ ਦੇ ਨਾਲ ਹੋਇਆ, ਜਿਹੜੀ ਕਿ ਰੀਲਾਂ ਬਣਾਉਣ ਦੀ ਸ਼ੌਕੀਨ ਸੀ। ਰਿਪੋਰਟ ਮੁਤਾਬਿਕ ਮਾਇਆ ਦੀਆਂ ਰੀਲਾਂ ਦਾ ਪਤਾ ਸਭ ਤੋਂ ਪਹਿਲਾਂ ਸਿਧਾਰਥ ਦੇ ਭਰਾ ਨੂੰ ਲੱਗਾ, ਜਿਸ ਤੋਂ ਬਾਅਦ ਰੀਲਾਂ ਦੀ ਰੋਕ-ਟੋਕ ਉਸ ਦੇ ਸਹੁਰੇ ਪਰਿਵਾਰ ਦੇ ਵਿੱਚ ਸ਼ੁਰੂ ਹੋ ਗਈ ਅਤੇ ਘਰ ਦੇ ਵਿੱਚ ਲੜਾਈ ਰਹਿਣ ਲੱਗੀ। ਲੜਾਈ ਦਾ ਕਾਰਨ ਇਹ ਸੀ ਕਿ ਸਿਧਾਰਥ ਅਤੇ ਉਸ ਦੇ ਪਰਿਵਾਰ ਨੂੰ ਮਾਇਆ ਦਾ ਰੀਲਾਂ ਬਣਾਉਣਾ ਬਿਲਕੁਲ ਵੀ ਪਸੰਦ ਨਹੀਂ ਸੀ, ਜਿਸ ਕਰਕੇ ਉਹ ਮਾਇਆ ਨੂੰ ਅਜਿਹਾ ਕਰਨ ਤੋਂ ਰੋਕਦੇ ਸੀ। ਪਰ ਕਹਿੰਦੇ ਨੇ ਨਾ ਕਿ ਸੋਸ਼ਲ ਮੀਡੀਆ ਦਾ ਨਸ਼ਾ ਬਹੁਤ ਹੀ ਮਾੜਾ ਹੈ ਤੇ ਜਿਸ ਨੂੰ ਲੱਗ ਜਾਵੇ ਫਿਰ ਉਹ ਐਸਾ ਜਕੜਿਆ ਜਾਂਦਾ ਹੈ ਕਿ ਬਾਹਰ ਆਉਣਾ ਲਗਭਗ ਅਸੰਭਵ ਹੋ ਜਾਂਦਾ ਹੈ। ਤੇ ਐਸਾ ਹੀ ਕੁਝ ਮਾਇਆ ਦੇ ਨਾਲ ਵੀ ਹੋਇਆ। ਪਤੀ ਸਿਧਾਰਥ ਨੇ ਵਾਰ-ਵਾਰ ਮਨਾ ਕਰਨ ਦੇ ਬਾਵਜੂਦ ਵੀ ਉਸਨੇ ਆਪਣੀਆਂ ਰੀਲਾਂ ਬਣਾਉਣੀਆਂ ਨਹੀਂ ਛੱਡੀਆਂ, ਜਿਸ ਦੇ ਕਰਕੇ ਦੋਹਾਂ ਜੀਆਂ ਦੇ ਵਿੱਚ ਹਰ ਰੋਜ਼ ਲੜਾਈ ਹੁੰਦੀ। ਰਿਪੋਰਟ ਅਨੁਸਾਰ ਜਦ ਮਾਇਆ ਨੂੰ ਉਸ ਦਾ ਪਤੀ ਸਿਧਾਰਥ ਜਾਂ ਸਹੁਰਾ ਪਰਿਵਾਰ ਰੋਕਦਾ ਤਾਂ ਉਹ ਉਹਨਾਂ ਨਾਲ ਵੀ ਝਗੜਾ ਸ਼ੁਰੂ ਕਰ ਦਿੰਦੀ। ਕਹਿੰਦੇ ਨੇ ਕਿ ਮਾਇਆ ਦੇ ਸੋਸ਼ਲ ਮੀਡੀਆ ਤੇ ਤਕਰੀਬਨ 56,000 ਫਾਲੋਅਰ ਸਨ, ਜਿਸ ਤੇ ਉਹ ਹਰ ਰੋਜ਼ ਵੀਡੀਓ ਸ਼ੇਅਰ ਕਰਦੀ ਸੀ। ਦੱਸਿਆ ਜਾਂਦਾ ਹੈ ਕਿ ਮਾਇਆ ਦੀਆਂ ਪੋਸਟਾਂ ਤੇ ਕਈ ਅਪਮਾਨਜਨਕ ਟਿੱਪਣੀਆਂ ਵੀ ਆਉਂਦੀਆਂ, ਜਿਸ ਨੂੰ ਪੜ੍ਹ ਕੇ ਉਸ ਦਾ ਪਤੀ ਸਿਧਾਰਥ ਅਤੇ ਉਸ ਦਾ ਸਹੁਰਾ ਪਰਿਵਾਰ ਇਤਰਾਜ਼ ਕਰਦਾ ਸੀ। ਪਰ ਕਹਿੰਦੇ ਨੇ ਕਿ ਮਾਇਆ ਨੇ ਆਪਣੇ ਸਹੁਰੇ ਪਰਿਵਾਰ ਅਤੇ ਪਤੀ ਦੇ ਵਿਰੋਧ ਨੂੰ ਟਾਲਦਿਆਂ ਆਪਣੀਆਂ ਰੀਲਾਂ ਪਾਉਣੀਆਂ ਜਾਰੀ ਰੱਖੀਆਂ। ਜਾਣਕਾਰੀ ਮੁਤਾਬਿਕ ਆਤਮ ਹੱਤਿਆ ਕਰਨ ਤੋਂ 2 ਦਿਨ ਪਹਿਲਾਂ ਸਿਧਾਰਥ ਸੋਸ਼ਲ ਮੀਡੀਆ ਤੇ ਲਾਈਵ ਵੀ ਆਇਆ ਸੀ, ਜਿਸ ਦੇ ਵਿੱਚ ਉਸਨੇ ਆਪਣੀ ਮੌਤ ਦਾ ਕਾਰਨ ਆਪਣੀ ਪਤਨੀ ਨੂੰ ਦੱਸਿਆ। ਉਸਨੇ ਆਪਣੀ ਪਤਨੀ ਲਈ ਇੱਕ ਸੁਨੇਹਾ ਵੀ ਛੱਡਿਆ ਕਿ ਉਸ ਦਾ ਪਰਿਵਾਰ ਉਸ ਦੇ ਲਈ ਸਭ ਤੋਂ ਉੱਪਰ ਹੈ। ਇਹ ਕਹਾਣੀ ਸੁਣ ਕੇ ਤੁਸੀਂ ਵੀ ਸੁੰਨ ਜ਼ਰੂਰ ਹੋ ਗਏ ਹੋਵੋਗੇ ਤੇ ਕਿਸ ਤਰ੍ਹਾਂ ਸੋਸ਼ਲ ਮੀਡੀਆ ਨੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ। ਸੋਚ ਕੇ ਦੇਖੋ ਕਿ ਮਾਇਆ ਤੇ ਸੋਸ਼ਲ ਮੀਡੀਆ ਨੇ ਅਜਿਹਾ ਕੀ ਜਾਦੂ ਕੀਤਾ ਕਿ ਉਸ ਨੂੰ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਤੋਂ ਵੀ ਪਿਆਰਾ ਹੋ ਗਿਆ ਆਪਣਾ ਰੀਲਾਂ ਪਾਉਣਾ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।